ਇਹ 5 ਤੇ 6 ਦੀ ਦਰਮਿਆਨੀ ਰਾਤ ਨੂੰ ਸਾਡੀ CIA 2 ਦੀ ਟੀਮ ਹੈ ਜਿਹੜੀ ਉਹ ਗਸ਼ਤ ਦੇ ਸਬੰਧ ਦੇ ਵਿੱਚ ਸੀਗੀ ਇਧਰ ਪੁਚੋ ਏਰੀਏ ਦੇ ਵਿੱਚ ਪਰੰਪਰਾ ਪੁਚੋ ਰੋਡ 메ਨ ਰੋਡ ਵਗੈਰਾ ਗਸ਼ਤ ਦੇ ਸਬੰਧ ਵਿੱਚ ਉੱਤੇ ਹਾਜ਼ਰ ਸੀ ਤਾਂ ਉਹਨਾਂ ਨੇ ਇੱਕ ਟਰਾਲਾ ਨੰਬਰੀ RJ01JD3302 ਵੱਡਾ ਟਰਾਲਾ ਜਿਹੜਾ ਲੋਡ ਸੀਗਾ ਤੇ ਉਹਨੂੰ ਸ਼ੱਕ ਦੀ ਬਣਾ ਤੇ ਚੈੱਕ ਕੀਤਾ ਜਦੋਂ ਮੁੰਡਾ ਉਹਦੇ ਵਿੱਚ ਹੱਥ ਉੱਪਰ ਚੜਿਆ ਹੋਇਆ ਸੀਗਾ ਤਾਂ ਇਹਨਾਂ ਨੇ ਸ਼ੱਕ ਦੀ ਬਣਾ ਤੇ ਚੈੱਕ ਕੀਤਾ ਉਹਨੂੰ ਤਾਂ ਇਹਨਾਂ ਨੂੰ ਕੋਈ ਸ਼ੱਕੀ ਚੀਜ਼ ਹੋਣ ਦਾ ਜਦੋਂ ਉੱਤੇ ਇਲਮ ਹੋਇਆ ਯਾ ਲੱਗਿਆ ਵੀ ਸ਼ੱਕੀ ਚੀਜ਼ ਐ ਤਾਂ ਉਹਨੂੰ ਚੈੱਕ ਕਰਨ ਤੇ ਜੀ ਉਹਨਾਂ ਨੇ ਮੈਨੂੰ ਇੱਕ ਪੀਸੀਆ ਤੇ ਤਲਾਹ ਦਿੱਤੀ ਵੀ ਕਿ ਗਸ਼ਟ ਅਫਸਰ ਮੌਕੇ ਤੇ ਭੇਜਿਆ ਜਾਵੇ ਮੈਂ ਵੀ ਉੱਥੇ ਮੌਕੇ ਤੇ ਹਾਜ਼ਰ ਗਿਆ ਅਸੀਂ ਜਦੋਂ ਉਹਨੂੰ ਚੈੱਕ ਕੀਤਾ ਪ੍ਰੋਪਰ ਜਾ ਕੇ ਉਹਦੀ ਤਲਾਸ਼ੀ ਕੀਤੀ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਸਾਨੂੰ 20 ਗੱਟੇ ਉਹ ਕੀਟੂਰਾਂ ਪੋਸਟ ਦੇ ਜਿਹੜੇ ਡੋਡਿਆਂ ਦੇ ਮਿਲੇ ਜਿਹੜੇ ਕਿ 20 ਗੱਟੇ 20 ਕਿਲੋ ਦਾ ਹਰੇਕ ਗੱਟਾ ਚਾਰ ਕਵਾਂਟਰ ਭੁਖੀ ਜੁਰਾ ਪੋਸਟ ਤੋਂ ਟਰੱਕ ਦੇ ਵਿੱਚੋਂ ਬਰਾਮਦ ਹੋਈ ਹੈ ਜੀ ਕਿਥੋਂ ਦਾਸੀ ਵਿਅਕਤੀ ਹੈ ਇਹ ਵਿਅਕਤੀ ਜੀ ਹੈਗਾ ਇਹ ਸੁਨੀਲ ਕੁਮਾਰ रावत ਹੈ ਪੁੱਤਰ ਹੈਗਾ ਭਗਤ ਚੰਦ ਵਾਸੀ ਵਿਲੇਜ ਮਾਜਰਾ ਆਪ ਹੈਗਾ ਤਹਿਸੀਲ ਤੇ ਥਾਣਾ ਹੈਗਾ ਇਹਦਾ ਬਿਨਾਏ ਡਿਸਟ੍ਰਿਕਟ ਅਜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ ਜੀ ਇਹ ਇਹ ਗੱਡੀ ਕਿਹਦੀ ਸੀ ਜਿਹੜੀ ਟੋਲਾ ਸੀ ਇਹ ਗੱਡੀ ਹਜੇ ਵਿਸ਼ਾ ਹੈਗਾ ਜੀ ਪੁਲਤੀਸ਼ ਦਾ ਵਿਸ਼ਾ ਹੈ ਤਾਂ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਇਹ ਡਰਾਈਵਰ ਸੀਗਾ ਉੱਤੇ ਜਿੱਥੋਂ ਗੱਡੀ ਲੈ ਕੇ ਆਇਆ ਇਹ ਜੈਪੁਰ ਤੋਂ ਇਹ ਗੱਡੀ ਲੈ ਕੇ ਆਇਆ ਇਹਨੂੰ ਜੈਪੁਰ ਤੋਂ ਗੱਡੀ ਫੜਾਈ ਹੈ ਵੀ ਪੰਜਾਬ ਚ ਲੈ ਕੇ ਜਾਣੀ ਹੈ ਉੱਥੇ ਕਿਤੇ ਮੋਗਸਾਈਡ ਲੈ ਕੇ ਜਾਣੀ ਹੈ ਕਿਤੇ ਇਹ ਕੱਲਾ ਹੀ ਸੀਗਾ ਜੀ ਇਹ ਪਤਾ ਲੱਗਿਆ ਵੀ ਭੁਖੀ ਜਿਹੜੀ ਕਿੱਥੋਂ ਲੈ ਆ ਇਸ ਦਾ ਕਿੱਥੇ ਸਪਲਾਈ ਕਰਨੀ ਸੀ ਨਹੀਂ ਉਹਨੂੰ ਇਹ ਦੀ ਹੈ ਬਿਲਕੁਲ ਪਤਾ ਜੀ ਉਹ ਤੇ ਇੱਕ ਟਰੱਕ ਜਿਹੜਾ ਹੈਗਾ ਉੱਥੋਂ ਕਹਿੰਦਾ ਮੈਨੂੰ ਜੈਪੁਰ ਤੋਂ ਉਹਨਾਂ ਨੇ ਗੱਡੀ ਫੜਾਤੀ ਵਿੱਚ ਦੇ ਵਿੱਚ ਕਿ ਸਿਮਿੰਟ ਲੋਡ ਸੀ ਇੱਥੇ ਵੀ ਦੱਸਣਾ ਬਣਦਾ ਵੀ ਉਹਦੇ ਵਿੱਚ ਉੱਥੇ ਸਿਮਿੰਟ ਲੋਡ ਸੀਗਾ ਸਿਮਿੰਟ ਰੀ ਲੋਡਡ ਗੱਡੀ ਸੀਗੀ ਉਹਨੂੰ ਗੱਡੀ ਫੜਾਦੇ ਵੀ ਮੋਕੇ ਜਾ ਕੇ ਤੂੰ ਰੁਕ ਜਾ ਟਾਪੇ ਤੇ ਤੈਨੂੰ ਬਾਅਦ ਚ ਉੱਥੋਂ ਆਪੇ ਤੇਰੇ ਨਾਲ ਰਾਬਤਾ ਕਾਇਮ ਕਰਾਂਗੇ ਤੇ ਉੱਥੇ ਜਾ ਕੇ ਤੈਨੂੰ ਪਤਾ ਲੱਗ ਜਾਊਗਾ ਇਹ ਇਹ ਅਜੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿੱਥੋਂ ਲੈ ਕਿਨੂੰ ਅੱਗੇ ਹੈਂਡਓਵਰ ਕਰਨਾ ਸੀਗਾ ਕਿੱਥੇ ਪਹੁੰਚਣਾ ਸੀਗਾ ਇਹ ਸਾਰਾ ਅਸੀਂ ਤਫ਼ਤੀਸ਼ ਦੇ ਵਿੱਚ ਲੈ ਕੇ ਆਵਾਂਗੇ ਦੇ ਬੈਕਵਰਡ ਲਿੰਕਸ ਐ ਫਾਰਵਰਡ ਲਿੰਕਸ ਐ ਸਾਰੇ ਇਹੀ ਕਲੀਅਰ ਕਰਾਂਗੇ ਇਹਦੇ ਤਾਂ ਮਾਮਲਾ ਤਾਂ ਨਹੀਂ ਪੁੱਛਿਆ ਨਹੀਂ ਪਹਿਲਾਂ ਕੋਈ ਮਾਮਲਾ ਨਹੀਂ ਜੀ ਇਹ 22-23 ਸਾਲ ਦਾ ਮੁੰਡਾ ਹੈਗਾ ਤੇ ਫਿਲਹਾਲ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਮਗਰ ਦਰਚੋਂਦੀ ਬਾਕੀ ਦਾ ਰਿਕਾਰਡ ਵਗੈਰਾ ਚੈੱਕ ਉਥੋਂ ਕਰਦੇ ਆ ਸੀਮੈਂਟ ਦੇ ਗੱਟਿਆਂ ਦੇ ਅੰਦਰ ਕੋਈ ਹੋਈ ਸੀ ਕਿ ਵੈਸੇ ਉੱਪਰ ਹੀ ਰੱਖੀ ਸੀ ਸੀਮੈਂਟ ਦੇ ਗੱਟਿਆਂ ਦੇ ਵਿਚਾਲ ਕੋਈ ਹੋਈ ਸੀਗੀ ਜੀ ਪਹਿਲਾਂ ਹਾਂ ਜੀ